ਜੀਵੈ ਹਰਿਆ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਦਾਨਾ। ਤੁਮਰੀ ਮਹਿਮਾ ਵਰਨ ਨ ਸਾਕਾਂ, ਤੂੰ ਠਾਕੁਰ ਊਚ ਭਗਵਾਨਾ। ਜਿਹਬਾ ਏਕ ਕਵਨ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ। ਤੇਰੋ ਅੰਤ ਨਾ ਕਿਨਹੀ ਲਹੀਐ। ਵਾਹਿਗੁਰੂ ਜੀ। ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ। ਹੋਏ ਭੀ ਚੰਦਨ ਹੋਏ ਰਹੇ, ਵਸੇ ਜੋ ਚੰਦਨ ਪਾਸ। ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ। ਹੋਏ ਭੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਕਬੀਰ ਬਾਂਸ ਵਡਾਈ ਬੁੱਢਿਆ, ਇਉ ਮਤ ਡੂਬੋ ਕੋਈ। ਚੰਦਨ ਕੈ ਨਿਕਟੇ ਵਸੈ, ਬਾਂਸ ਸੁਗੰਧ ਨ ਹੋਈ। ਕਬੀਰ ਬਾਂਸ ਵਡਾਈ ਬੁੱਢਿਆ, ਇਉ ਮਤ ਡੂਬੋ ਕੋਈ। ਚੰਦਨ ਕੈ ਨਿਕਟੈ ਵਸੈ, ਬਾਂਸ ਸੁਗੰਧ ਨ ਹੋਈ। ਚਵਰ ਛਤਰ ਤਖਤ ਦੇ ਮਾਲਕ ਸਰਬਰੀ ਕਾਇਨਾਤ ਦੇ ਰਹਿਬਰ ਵਾਲੀਏ ਕੁਲ ਆਲਮ ਅਬੇ ਫਜ਼ਲ ਦੋ ਜਹਾਨ ਦੀ ਬਾਲੀ, ਅੰਮ੍ਰਿਤ ਕੇ ਮੁਜੱਸਮੇ ਗਿਆਨ ਕੇ ਸਾਗਰ ਹਲ ਪਲਤ ਕੇ ਰਾਖੇ ਦਿਆਲੂ ਕਿਰਪਾਲੂ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਸਾਹਿਬ ਜੀਆਂ ਦੀ ਪਾਵਨ ਔਰ ਮੁਕੱਦਸ ਗੋਦ ਅੰਦਰ ਸੁਭਾਇਮਾਨ ਇਕੱਤਰ ਹੋਈ ਗੁਰੂ ਰੂਪ ਗੁਰੂ ਪਿਆਰੇ ਸਤਸੰਗੀ ਜਨੋ, ਧੰਨਤਾ ਜੋਗ ਹੋ ਬਡਭਾਗੀ ਹਰ ਸੰਗਤ ਪਾਵੈ। ਭਾਗਹੀਨ ਬ੍ਰਹਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ। ਜੀਉ ਦੇ ਮਹਾਂਵਾਕ ਅਨੁਸਾਰ ਸੰਧਿਆ ਵੇਲੇ ਦੇ ਦੀਵਾਨਾਂ ਦੇ ਵਿੱਚ ਹਾਜ਼ਰੀ ਭਰਦੇ ਹੋਏ ਹਰੀ ਜਸ ਕਰਦੇ ਲਾਹਾ ਖੱਟ ਕਰਕੇ ਸਮੁੱਚੇ ਹੀ ਜੀਵਨ ਨੂੰ ਸਫਲ ਕਰਨ ਦਾ ਸਫਲ ਯਤਨ ਪਏ ਕਰ ਰਹੇ ਹੋ। ਗੁਰਦੇਵ ਰਹਿਮਤ ਕਰੇ, ਗਾਏ ਸੁਣੇ ਬੋਲ ਹਿਰਦਿਆਂ ਵਿੱਚ ਵਸ ਜਾਣ, ਸਾਹਿਬ ਸਭਨਾਂ ਨੂੰ ਦਰੋਂ ਘਰੋਂ ਗੁਰਸਿੱਖੀ ਜੀਵਨ ਬਖਸ਼ ਕੇ ਨਿਵਾਜ ਦੇਵੇ, ਸਾਹਿਬ ਅੱਗੇ ਅਰਦਾਸ ਬੇਨਤੀ ਹੈ। ਆਓ, ਜਿੱਥੇ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ ਦੇ ਮਹਾਂਵਾਕ ਅਨੁਸਾਰ ਇਲਾਹੀ ਬਚਨ ਕੀਰਤਨ ਰੂਪ ਵਿੱਚ ਸਰਵਣ ਕਰ ਰਹੇ ਸੀ। ਸਮਾਂ ਚੱਲ ਰਹੀ ਲੜੀਵਾਰ ਭਗਤ ਕਬੀਰ ਜੀ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਪਾਵਨ ਸ਼ਲੋਕ ਹਨ, ਵਿਚਾਰਦੇ ਆ ਰਹੇ ਹਾਂ। ਕੱਲ੍ਹ ਰੋਜ਼ ਤੱਕ ਦਸ ਸ਼ਲੋਕ ਵਿਚਾਰ ਚੁੱਕੇ ਹਾਂ, ਅੱਜ ਗਿਆਰਾਂ ਨੰਬਰ ਸ਼ਲੋਕ ਤੇ ਬਾਰਾਂ ਨੰਬਰ ਸ਼ਲੋਕ। ਇਹਨਾਂ ਸ਼ਲੋਕਾਂ ਦਾ ਪਾਠ ਆਪ ਜੀ ਸਰਵਣ ਕਰ ਰਹੇ ਸੀ। ਵਿਚਾਰਨ ਦਾ ਯਤਨ ਕਰੀਏ, ਮਨ ਬਿਰਤੀਆਂ ਇਕਾਗਰ ਕਰਦੇ ਹੋਏ ਗੁਰਫਤਿਹ ਪ੍ਰਵਾਨ ਕਰੋ, ਬਖਸ਼ੋ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਕਬੀਰ ਜੀ ਜ਼ਿਕਰ ਕਰ ਰਹੇ ਨੇ, ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ, ਓਏ ਭੀ ਚੰਦਨ ਹੋਏ ਰਹੇ ਵਸੈ ਜੋ ਚੰਦਨ ਪਾਸ। ਭਗਤ ਕਬੀਰ ਜੀ ਨੇ ਇੱਕ ਸ਼ਬਦ ਵਰਤਿਆ ਚੰਦਨ, ਤੇ ਦੂਜਾ ਸ਼ਬਦ ਹੈ ਢਾਕ ਪਲਾਸ। ਚੰਦਨ ਇੱਕ ਛੋਟੇ ਜਿਹੇ ਵ੍ਰਿਕਸ਼ ਦਾ, ਰੁੱਖ ਦਾ ਨਾਮ ਹੈ। ਆਕਾਰ ਦੇ ਵਿੱਚੋਂ ਬਹੁਤਾ ਲਮੇਰਾ ਨਹੀਂ, ਬੜਾ ਨਿੱਕਾ ਜਿਹਾ ਆ, ਛੋਟਾ ਜਿਹਾ। ਔਰ ਉਸ ਰੁੱਖ ਦਾ ਜ਼ਿਕਰ ਗੁਰਬਾਣੀ ਵਿੱਚ ਬੇਅੰਤ ਥਾਵਾਂ ਦੇ ਉੱਤੇ ਪਰਮੇਸ਼ਰ ਦੇ ਲਈ ਵੀ ਵਰਤਿਆ ਗਿਆ ਆ। ਤੁਮ ਚੰਦਨ ਹਮ ਇਰੰਡ ਬਾਪਰੀ, ਵੀ ਇਹ ਪਰਮੇਸ਼ਰ ਤੂੰ ਚੰਦਨ ਦਾ ਇੱਕ ਵ੍ਰਿਕਸ਼ ਹੈ। ਉੱਥੇ ਚੰਦਨ ਸ਼ਬਦ ਪਰਮੇਸ਼ਰ ਦੇ ਲਈ ਆਇਆ। ਹੁਣ ਇੱਥੇ ਜਿਹੜਾ ਹੈ ਬਾਬਾ ਕਬੀਰ ਜੀ ਨੇ ਚੰਦਨ ਦੇ ਰੁੱਖ ਦੀ ਉਦਾਹਰਨ ਲਈ ਹੈ ਤੇ ਸਮਝਾਇਆ ਸਾਨੂੰ ਹੈ। ਕੀ ਆਖਿਆ ਉਹਨਾਂ? ਚੰਦਨ ਕਾ ਬਿਰਵਾ ਭਲਾ। ਬਿਰਵਾ ਬੂਟੇ ਨੂੰ ਕਿਹਾ ਜਾਂਦਾ ਆ। ਸਭ ਨੇ ਕਿਹਾ ਨਿੱਕਾ ਜਿਹਾ ਇੱਕ ਚੰਦਨ ਦਾ ਰੁੱਖ ਹੈ, ਉਹ ਬੜਾ ਹੀ ਭਲਾ ਹੈ।
ਉਹਦੇ ਵਿੱਚ ਕਈ ਗੁਣ ਨੇ, ਉਹਦੇ ਵਿੱਚ ਕਈ ਗੁਣ ਨੇ। ਚੰਦਨ ਕਾ ਬਿਰਵਾ ਭਲਾ ਵੇੜਿਓ ਢਾਕ ਪਲਾਸ, ਪਰ ਢਾਕ ਪਲਾਸ ਉਹਦੇ ਇਰਦ ਗਿਰਦ ਆਸੇ ਪਾਸੇ ਵੱਡੇ ਵੱਡੇ ਛੋਟੇ ਛੋਟੇ ਰੂਪ ਦੇ ਵਿੱਚ ਰੁੱਖ ਪੈਦਾ ਹੋ ਚੁੱਕੇ ਨੇ। ਉਹ ਢਾਕ ਪਲਾਸ ਦੇ ਛੋਟੇ ਛੋਟੇ ਵੱਡੇ ਵੱਡੇ ਬੂਟਿਆਂ ਦੇ ਵਿਚਕਾਰ ਪੈਦਾ ਹੋ ਗਿਆ, ਪਰ ਜਿਹੜੀ ਉਹਦੀ ਸੁਗੰਧੀ ਹੈ, ਉਹਦੀ ਸੁਗੰਧੀ ਦੂਜਿਆਂ ਨੂੰ ਉਹਦੇ ਤੱਕ ਲੈ ਆਉਂਦੀ ਹੈ। ਤੇ ਇਹ ਵੀ ਸ਼ਬਦ ਮੈਂ ਵਰਤਾਂ, ਚੰਦਨ ਦਾ ਜਿਹੜਾ ਅਸਰ ਹੈ ਉਹਦੇ ਨਜ਼ਦੀਕ ਰਹਿਣ ਵਾਲੇ ਉਹਨਾਂ ਸਾਰਿਆਂ 'ਤੇ ਹੋ ਜਾਂਦਾ ਆ। ਇਸ ਕਰਕੇ ਉਦਾਹਰਨ ਬਾਬਾ ਕਬੀਰ ਜੀ ਨੇ ਇਹ ਲਈ ਵੀ ਚੰਦਨ ਦਾ ਉਹ ਛੋਟਾ ਜਿਹਾ ਨਿੱਕਾ ਜਿਹਾ ਬੂਟਾ ਭਲਾ ਆ, ਜਿਹੜਾ ਢਾਕ ਪਲਾਸ ਦੇ ਛੋਟੇ ਛੋਟੇ ਬੂਟਿਆਂ ਦੇ ਵਿਚਕਾਰ ਘਿਰਿਆ ਹੋਇਆ, ਪਰ ਉਹਦੀ ਜਿਹੜੀ ਸੁਗੰਧੀ ਹੈ ਨਾ, ਉਹ ਉਹਦੇ ਤੱਕ ਦੂਜਿਆਂ ਨੂੰ ਲੈ ਆਉਂਦੀ ਹੈ ਤੇ ਦੂਜਿਆਂ ਦੇ ਉੱਤੇ ਉਸ ਚੰਦਨ ਦੀ ਸੁਗੰਧੀ ਦਾ ਅਸਰ ਹੋ ਜਾਂਦਾ। ਨਾਲ ਕਿਹਾ, ਓਏ ਭੀ ਚੰਦਨ ਹੋਏ ਰਹੇ ਵਸੈ ਜੋ ਚੰਦਨ ਪਾਸ। ਜਿਹੜੇ ਉਹਦੇ ਨਜ਼ਦੀਕ ਨੇੜੇ ਤੇੜੇ ਨੇ ਨਾ ਬੂਟੇ ਛੋਟੇ ਵੱਡੇ, ਉਹ ਚੰਦਨ ਦਾ ਰੂਪ ਹੀ ਬਣ ਜਾਂਦੇ ਨੇ, ਉਹਦੀ ਸੁਗੰਧੀ ਦਾ ਆਨੰਦ ਮਾਣਦੇ ਮਾਣਦੇ ਉਹਦਾ ਰੂਪ ਹੋ ਜਾਂਦੇ ਨੇ। ਚੰਦਨ ਦੇ ਕੋਲ ਇਹ ਜਿਹੜੀ ਹੈ ਨਾ ਇੱਕ ਤਾਕਤ ਕਹਿ ਲਈ, ਉਹਦੇ 'ਚ ਇਹ ਗੁਣ ਹੈ। ਤੇ ਹੁਣ ਸਾਹਿਬ ਨੇ ਤਾਂ ਇਹ ਦੁਨਿਆਵੀ ਉਦਾਹਰਨ ਲਈ ਹੈ ਨਾ, ਪਰ ਸੱਚ ਹੈ ਭਾਵਾਂ ਬੂਟਾ ਛੋਟਾ ਆ ਪਰ ਉਹਦੇ ਵਿੱਚ ਗੁਣ ਵਧੀਕ ਨੇ। ਇਸੇ ਤਰ੍ਹਾਂ ਹੀ ਗੁਰਸਿੱਖੀ ਦੀ ਜਦੋਂ ਅਸੀਂ ਗੁਰਮਤਿ ਦੀ ਜਦੋਂ ਅਸੀਂ ਗੱਲ ਕਰਾਂਗੇ, ਸੱਚ ਹੈ ਸੰਸਾਰ ਨੂੰ ਪੰਡਿਤ ਲਾਲ ਚੰਦ ਵਰਗਿਆਂ ਨੂੰ ਉਮਰ ਕਰਕੇ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਆਰਬਲਾ ਕਰਕੇ ਲੱਗਦੇ ਛੋਟੇ ਨੇ, ਪਰ ਸੱਚ ਹੈ ਉਹ ਦੈਵੀ ਗੁਣਾਂ ਕਰਕੇ ਬੇਅੰਤ ਗੁਣਾਂ ਦੇ ਨਾਲ ਉਹ ਭਰਪੂਰ ਨੇ। ਲਾਲ ਚੰਦ ਵਰਗਿਆਂ ਦਾ ਹੰਕਾਰ ਦੂਰ ਕੀਤਾ। ਕਿਵੇਂ ਕੀਤਾ? ਛੱਜੂ ਝੀਵਰ ਵਰਗੇ ਜਦੋਂ ਆਏ, ਉਹਨਾਂ ਗੀਤਾ ਦੇ ਅਰਥ ਇਸ ਵੇ ਨਾਲ, ਇਸ ਤਰੀਕੇ ਨਾਲ ਕੀਤੇ ਜਿਵੇਂ ਉਹ ਸ਼ਲੋਕ ਨੂੰ ਛੱਜੂ ਝੀਵਰ ਆਪ ਉਚਾਰਨ ਕਰਕੇ ਬੈਠਾ ਹੋਇਆ ਆ, ਇੱਦਾਂ ਦੇ ਉਰੇ ਅਰਥ ਕੀਤੇ ਦੇ। ਜਦੋਂ ਆਪਣੀ ਨਜ਼ਰ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਨੇ ਉਹਦੇ ਤੇ ਕੀਤੀ। ਕਹਿਣ ਤੋਂ ਭਾਵ ਸੰਸਾਰ ਦੇ ਲੋਕ ਛੋਟੀ ਆਰਬਲਾ ਵਾਲੇ ਭਾਵਾਂ ਕਹਿ ਦੇਣ, ਪਰ ਉਹ ਵਧੀਕ ਗੁਣਾਂ ਦੇ ਨਾਲ ਭਰਪੂਰ ਨੇ। ਹੁਣ ਇੱਕ ਨਹੀਂ ਅਨੇਕਾਂ ਉਦਾਹਰਨਾਂ ਸਾਨੂੰ ਇਤਿਹਾਸ ਦੇ ਵਿੱਚੋਂ ਮਿਲਦੀਆਂ ਨੇ। ਭਗਤ ਕਬੀਰ ਜੀ ਗੁਰੂ ਕੀ ਬਾਣੀ ਦੇ ਵਿੱਚ ਕੀ ਜ਼ਿਕਰ ਕਰਦੇ ਨੇ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਛੋਟੀ ਆਰਬਲਾ ਦਾ ਭਗਤ, ਉਹਦੀ ਉਦਾਹਰਨ ਦੇ ਕੇ ਕਿਹਾ ਵੀ ਸਿੱਖ ਤੂੰ ਭਗਤ ਪ੍ਰਹਿਲਾਦ ਤੋਂ ਇਬਾਦਤ ਕਿਵੇਂ ਕਰਨੀ ਹੈ। ਹੁਣ ਜਿਹੜੀ ਇੱਥੇ ਗੱਲ ਚੱਲ ਰਹੀ ਹੈ ਵੀ ਚੰਦਨ ਦੇ ਦਰਖਤ ਦੇ ਪਾਸ ਉਹਦੀਆਂ ਤਰੰਗਾਂ, ਉਹਦੀ ਸੁਗੰਧੀ ਇੱਦਾਂ ਦੀ ਹੈ, ਜਿਹੜੇ ਉਹਦੇ ਨਜ਼ਦੀਕ ਰਹਿੰਦੇ ਨੇ ਉਹ ਉਹਦਾ ਰੂਪ ਹੀ ਬਣ ਬਹਿੰਦੇ ਆ, ਉਹਦੇ ਵਰਗਾ ਬਣ ਜਾਂਦੇ ਨੇ।
ਚੰਦਨ ਵਰਗਾ। ਔਰ ਚੰਦਨ ਅੱਤ ਦੇ ਮਹਿੰਗੇ ਭਾਅ ਦਾ ਵਿਕਦਾ ਆ, ਮਹਿੰਗੇ ਭਾਅ ਦਾ, ਤੇ ਬੜੀ ਥਾਂ ਦੇ ਉੱਤੇ ਇਸ ਚੰਦਨ ਨੂੰ ਜਿਹੜਾ ਹੈ ਵਰਤਿਆ ਜਾਂਦਾ। ਹੁਣ ਚੰਦਨ ਦੇ ਨਜ਼ਦੀਕ, ਚੰਦਨ ਦੇ ਦਰਖਤ ਦੇ ਆਸੇ-ਪਾਸੇ ਸੱਪ ਵੀ ਲਿਪਟੇ ਹੁੰਦੇ ਨੇ। ਅੱਤ ਦੇ ਜ਼ਹਿਰੀ ਨਾਗ ਉਸ ਚੰਦਨ ਦੇ ਛੋਟੇ ਦਰਖਤ ਨੂੰ ਚਿੰਬੜੇ ਹੁੰਦੇ ਨੇ, ਪਰ ਸੱਚ ਚੰਦਨ ਆਪਣੀ ਸੁਗੰਧੀ ਆਪਣੇ ਆਪ ਨੂੰ ਬਦਲਦਾ ਨਹੀਂ ਹੈ। ਉਹ ਆਪਣੇ ਵਰਗਾ ਜਿੱਦਾਂ ਦਾ ਹੈ ਉਹ ਉੱਦਾਂ ਦਾ ਹੀ ਰਹਿੰਦਾ ਆ। ਉਹ ਜ਼ਹਿਰ ਦਾ ਰੂਪ ਨਹੀਂ ਹੁੰਦਾ। ਸੱਪ ਤਾਂ ਲਿਪਟੇ ਨੇ, ਉਹਨਾਂ ਨੂੰ ਉਹਦੇ ਨਾਲ ਸ਼ਾਂਤੀ ਮਿਲਦੀ ਹੈ। ਹੁਣ ਇਹ ਤਾਂ ਹੈ ਉਦਾਹਰਨ ਦੁਨਿਆਵੀ। ਸਾਹਿਬ ਨੇ ਕਿਹਾ, ਉਹ ਸਿੱਖਾ, ਤੂੰ ਇੱਦਾਂ ਦੇ ਜੀਵਨ ਵਾਲਾ ਬਣ ਜਾ ਜਿਹੜੇ ਤੇਰੇ ਨਜ਼ਦੀਕ ਆਉਣ, ਤੇਰੇ ਵਿੱਚੋਂ ਗੁਰਮਤਿ ਦੀਆਂ, ਗੁਰਸਿੱਖੀ ਦੀਆਂ, ਗੁਰੂ ਦੀ ਮੱਤ ਦੀਆਂ, ਗੁਰੂ ਦੇ ਬਚਨ ਦੀਆਂ, ਵਿਚਾਰਾਂ ਦੀ ਸੁਗੰਧੀ ਜਿਹੜੀ ਹੈ ਉਹ ਤੇਰੇ ਜੀਵਨ ਦੇ ਵਿੱਚੋਂ ਪੈਦਾ ਹੋਵੇ। ਤੂੰ ਇੱਦਾਂ ਗੁਣਾਂ ਨਾਲ ਭਰਪੂਰ ਬਣ। ਸਾਹਿਬ ਨੇ ਕਿਹਾ, ਕੋਈ ਵੀ ਤੇਰੀ ਸੰਗਤ ਕਰੇ, ਤੇਰੀ ਸੰਗਤ ਕਰਕੇ ਉਹ ਮਨ ਕਰਕੇ ਠੰਡਾ ਠਾਰ, ਮਨ ਕਰਕੇ ਸ਼ਾਂਤ ਹੋ ਜਾਵੇ ਤੇਰੀ ਸੰਗਤ। ਹੁਣ ਇੱਕ ਬੁੱਧ ਦੇ ਨਾਲ ਨਾ ਇੱਕ ਗੱਲ ਜਿਹੜੀ ਹੈ ਉਹਦੇ ਬਾਰੇ ਕਹੀ ਜਾਂਦੀ ਹੈ ਵੀ ਬੁੱਧ ਜਦੋਂ ਆਪਣੇ ਰਾਹ 'ਤੇ ਤੁਰਿਆ ਜਾਂਦਾ, ਉਹਦੇ ਨਾਲ ਦੇ ਸਾਥੀ ਜਿਹੜੇ ਬਾਰਾਂ ਤੇਰਾਂ ਸਾਲ ਪਹਿਲਾਂ ਉਹਦੇ ਨਾਲ ਮਿਲਦੇ ਸਨ, ਵਰਤਦੇ ਸਨ, ਉਹਦੇ ਕੋਲ ਖਲੋਂਦੇ ਸਨ, ਉੱਠਣੀ ਬੈਠਣੀ ਸੀ, ਉਹ ਆਏ। ਉਹਨਾਂ ਨੇ ਬੁੱਧ ਨੂੰ ਬੜੇ ਮਾੜੇ ਸ਼ਬਦ ਬੋਲੇ, ਅਪਸ਼ਬਦ ਵੀ ਬੋਲੇ, ਬਹੁਤ ਕੁਝ ਕਿਹਾ, ਪਰ ਇੱਕ ਵੀ ਸ਼ਬਦ ਦਾ ਅਸਰ ਬੁੱਧ ਜੀ ਦੇ ਜੀਵਨ ਦੇ ਉੱਤੇ ਨਹੀਂ ਹੋਇਆ। ਖਲੋਤਾ ਖਲੋਤਾ ਸੁਣੀ ਗਿਆ ਤੇ ਜਾਂਦ ਤੁਰਨ ਲੱਗਿਆ ਇਹ ਕਹਿ ਗਿਆ ਵੀ ਤੁਸੀਂ ਕਹਿ ਲਿਆ, ਮੈਂ ਆਪਣਾ ਜੇ ਕੁਝ ਹੋਰ ਕਹਿਣਾ ਤਾਂ ਕਹਿ ਲਓ, ਨਹੀਂ ਮੈਂ ਆਪਣਾ ਅੱਗੇ ਵਾਲਾ ਸਫ਼ਰ ਤੈਅ ਕਰਾਂ, ਮੈਂ ਆਪਣਾ ਅੱਗੇ ਵਾਲਾ ਸਫ਼ਰ ਤੈਅ ਕਰਾਂ। ਨਾਲ ਦੇ ਨੇ ਸਹਿ ਸੁਭਾਏ ਪੁੱਛ ਲਿਆ ਵੀ ਇੰਨਾ ਕੁਝ ਬੋਲ ਦਿੱਤਾ, ਤੂੰ ਬਦਲੇ ਵਿੱਚ ਕੁਝ ਵੀ ਇਹਨਾਂ ਨੂੰ ਜਿਹੜਾ ਆ ਨਹੀਂ ਆਖਿਆ, ਜਵਾਬ ਕੋਈ ਨਹੀਂ ਦਿੱਤਾ। ਬੁੱਧ ਨੇ ਕਿਹਾ, ਅਸਲ ਵਿੱਚ ਇਹ ਮੈਨੂੰ ਉੱਦਾਂ ਦਾ ਹੀ ਸਮਝਦੇ ਹੈ ਜੋ ਮੈਂ ਬਾਰਾਂ ਤੇਰਾਂ ਸਾਲ ਪਹਿਲਾਂ ਸੀ, ਪਰ ਅੱਜ ਮੇਰੇ ਵਿੱਚ ਤਬਦੀਲੀ ਆ ਚੁੱਕੀ ਹੈ, ਮੈਂ ਬਦਲ ਚੁੱਕਿਆ ਹਾਂ। ਜੋ ਇਹਨਾਂ ਨੇ ਮੈਨੂੰ ਦੇਣਾ ਚਾਹਿਆ ਮੈਂ ਇਹਨਾਂ ਤੋਂ ਖਰੀਦਿਆ ਹੀ ਨਹੀਂ, ਮੈਂ ਇਹਨਾਂ ਦੇ ਸੌਦੇ ਦਾ ਵਪਾਰੀ ਹੀ ਨਹੀਂ ਹਾਂ, ਇਸ ਕਰਕੇ ਮੈਂ ਨਹੀਂ ਖਰੀਦਿਆ। ਜੋ ਇਹਨਾਂ ਨੇ ਮੇਰੇ ਉੱਤੇ ਅਟੈਕ ਕੇ ਸ਼ਬਦਾਂ ਦੇ ਬੋਲਾਂ ਦੇ ਕੀਤੇ, ਮੈਂ ਅਸਰ ਨਹੀਂ ਕਬੂਲਿਆ, ਮੈਂ ਆਪਣੇ ਰਾਹੇ ਤੁਰਿਆ ਜਾਵਾਂਗਾ। ਇਹਨਾਂ ਦਾ ਜਿਹੜਾ ਸੌਦਾ ਇਹ ਇਹਨਾਂ ਕੋਲ ਹੀ ਰਹੇਗਾ, ਇਹ ਕਿਸੇ ਦੂਜੇ ਤੀਜੇ ਉੱਤੇ ਇਹ ਅਟੈਕ ਦੁਬਾਰਾ ਕਰਨਗੇ, ਪਰ ਮੇਰੇ 'ਤੇ ਇਹਨਾਂ ਦੇ ਬੋਲਾਂ ਦਾ ਕੋਈ ਪ੍ਰਭਾਵ ਨਹੀਂ ਪਿਆ। ਸਾਹਿਬ ਨੇ ਕਿਹਾ, ਸਿੱਖਾ, ਤੇਰਾ ਜੀਵਨ ਵੀ ਕੁਝ ਇੱਦਾਂ ਦਾ ਹੋਵੇ। ਸਾਹਿਬ ਨੇ ਆਖਿਆ, ਜਿਵੇਂ ਸਾਹਿਬ ਦੇ ਬਚਨ ਗੁਰੂ ਰਾਮਦਾਸ ਸਾਹਿਬ ਜੀ ਦੇ ਵੀ ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੇ। ਹੁਣ ਜਿੱਥੇ ਚੰਦਨ ਦੇ ਬ੍ਰਿਖ ਦੀ ਉਦਾਹਰਨ ਦੇ ਕੇ ਭਗਤ ਕਬੀਰ ਜੀ ਨੇ ਸਮਝਾਇਆ ਵੀ ਉਹਦੀ ਸੁਗੰਧੀ ਨੂੰ ਜੇ ਦੂਜਾ ਤੀਜਾ ਮਾਣ ਲਵੇ, ਉਹਦੀ ਸੰਗਤ ਵਿੱਚ ਦੂਜਾ ਤੀਜਾ ਬੈਠ ਜਾਵੇ, ਕੋਲ ਉਹਦੇ ਖਲੋ ਜਾਵੇ, ਉਹ ਉਹਦਾ ਰੂਪ ਹੋ ਜਾਂਦਾ। ਸਿੱਖਾ, ਇੱਦਾਂ ਦਾ ਹੀ ਤੇਰਾ ਜੀਵਨ ਕਿਰਦਾਰ ਹੋਵੇ। ਇੱਕ ਨਹੀਂ, ਭਾਈ ਜੋਧ ਜੀ, ਬੀਬੀ ਅਮਰੋ ਜੀ, ਕਿੰਨੇ ਐਸੇ ਗੁਰਸਿੱਖਾਂ ਦਾ ਜੀਵਨ ਆਉਂਦਾ ਹੈ, ਪੜ੍ਹਦੇ ਹਾਂ ਆਪਾਂ। ਜਿਵੇਂ ਜਿਵੇਂ ਉਹ ਗੁਰੂ ਕੀ ਬਾਣੀ ਪੜ੍ਹਦੇ ਨੇ, ਕਿਤੇ ਭਾਈ ਲਹਿਣਾ ਆ ਕੇ ਗੁਰੂ ਅੰਗਦ ਰੂਪ ਹੋ ਜਾਂਦਾ ਆ। ਗੁਰੂ ਅਮਰਦਾਸ ਜੀ ਦਾ ਜੀਵਨ ਬਾਬਾ ਅਮਰੂ ਦੇ ਰੂਪ ਵਿੱਚ ਜਦੋਂ ਆਉਂਦੇ, ਉਹਨਾਂ ਦਾ ਜੀਵਨ ਬਦਲ ਜਾਂਦਾ ਹੈ। ਇਹ ਸਭ ਕੁਝ ਕੀ ਹੈ? ਉਹ ਚੰਦਨ ਦੇ ਤਰ੍ਹਾਂ ਬੇਅੰਤ ਗੁਣਾਂ ਦੇ ਨਾਲ ਗੁਰੂ ਕੇ ਸਿੱਖ ਭਰਪੂਰ ਨੇ। ਉਹਨਾਂ ਦੇ ਵਿੱਚੋਂ ਰੱਬੀ ਗੁਣਾਂ ਦੀਆਂ ਸੁਗੰਧੀਆਂ ਜਿਹੜੀਆਂ ਨੇ ਉਹ ਆਉਂਦੀਆਂ ਨੇ। ਉਹਨਾਂ ਸੁਗੰਧੀਆਂ ਨੂੰ ਜੋ ਮਾਣ ਲੈਂਦਾ, ਉਹਨਾਂ ਦੀ ਸੰਗਤ ਜਿਹੜੇ ਕਰ ਲੈਂਦੇ ਨੇ, ਉਹ ਉਹਨਾਂ ਦਾ ਰੂਪ ਹੀ ਹੋ ਜਾਂਦੇ ਨੇ। ਤੇ ਸਾਹਿਬ ਨੇ ਕੀ ਕਿਹਾ ਜੀ? ਜਿਹੜਾ ਗੁਰੂ ਹੈ ਤੇ ਸਿੱਖ ਹੈ, ਇੱਕੋ ਹੀ ਨੇ, ਬਰਾਬਰ ਨੇ, ਕੋਈ ਵੱਖ ਨਹੀਂ ਹੈ। ਗੁਰੂ ਦੇ ਰੂਪ ਹੀ ਹੋ ਜਾਂਦੇ ਨੇ ਸਿੱਖ। ਇਹ ਜਿਵੇਂ ਸਾਹਿਬ ਆਖਦੇ ਨੇ ਨਾ, ਗੁਰਦੇਵ ਦੇ ਪਾਵਨ ਬਚਨ ਨੇ, ਜਿਹਦੇ ਵਿੱਚ ਕਿਹਾ ਸਾਹਿਬ ਨੇ, ਜੋਤ ਓਹਾ ਜੁਗਤ ਛਾਇ ਕਾਇਆ ਫੇਰ ਪਲਟੀ ਹੈ। ਸਭ ਭਾਵ ਸਰੀਰ ਕਰਕੇ ਬਦਲਾਅ ਆਇਆ, ਪਰ ਜੋਤ ਇੱਕ ਦੀ ਹੀ ਹੈ, ਪਰਮੇਸ਼ਰ ਦੀ ਹੀ ਹੈ। ਤੇ ਇੱਦਾਂ ਹੀ ਜਿਹੜੇ ਗੁਰਸਿੱਖ ਜਦੋਂ ਗੁਰੂ ਦੀ ਸੰਗਤ ਕਰਕੇ ਆਪ ਚੰਦਨ ਦੇ ਤਰ੍ਹਾਂ ਬੇਅੰਤ ਗੁਣਾਂ ਦੇ ਮਾਲਕ ਬਣ ਜਾਂਦੇ ਨੇ, ਤੇ ਜਦੋਂ ਐਸਿਆਂ ਦੀ ਸੰਗਤ ਆ ਕੇ ਕੋਈ ਦੂਜਾ ਤੀਜਾ ਕਰੇ, ਉਹ ਵੀ ਗੁਰੂ ਦੇ ਬਚਨਾਂ ਦੀ ਕਮਾਈ ਕਰਕੇ ਗੁਰੂ ਦਾ ਰੂਪ ਹੋ ਜਾਂਦੇ ਨੇ। ਜਿੱਥੇ ਬਾਬਾ ਕਬੀਰ ਜੀ ਨੇ ਕਿਹਾ ਨਾ, ਕਬੀਰ ਚਿੰਦ ਚੰਦਨ ਕਾ ਬਿਰਵਾ ਭਲਾ, ਉਹ ਭਲਾ ਆ, ਛੋਟਾ ਜਿਹਾ ਨਿੱਕਾ ਜਿਹਾ ਬੂਟਾ ਭਲਾ ਆ, ਬੇੜਿਓ ਢਾਕ ਪਲਾਸ। ਉਹ ਬੇੜਿਓ ਤੋਂ ਭਾਵ ਵੀ ਉਹਦੇ ਆਸੇ ਪਾਸੇ ਢਾਕ ਪਲਾਸ, ਛੋਟੇ ਛੋਟੇ ਰੁੱਖ ਬਿਰਖ ਲੱਗੇ ਹੋਏ ਨੇ। ਉਹ ਭੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ, ਜਿਹੜੇ ਉਹਦੇ ਨਜ਼ਦੀਕ ਨੇ ਚੰਦਨ ਦੀ ਸੁਗੰਧੀ ਲੈ ਕੇ ਚੰਦਨ ਦਾ ਰੂਪ ਹੀ ਹੋ ਗਏ, ਉਹਦਾ ਰੂਪ ਹੋ ਗਏ। ਤੇ ਗੁਰੂ ਰਾਮਦਾਸ ਦੇ ਘਰ ਦੀ ਜੇ ਆਪਾਂ ਗੱਲ ਕਰੀਏ, ਕਿੰਨੇ ਐਸੇ ਬਚਨ ਨੇ ਜਿਨ੍ਹਾਂ ਵਿੱਚ ਸਾਹਿਬ ਨੇ ਕਿਹਾ ਤੂੰ ਗੁਰੂ ਕਾ ਰੂਪ ਬਣ ਜਾ, ਗੁਰੂ ਵਰਗਾ ਬਣ ਜਾ। ਹੁਣ ਜਿੱਥੇ ਚੰਦਨ ਦੇ ਰੁੱਖ ਦੀ ਉਦਾਹਰਨ ਦੇ ਕੇ ਭਗਤ ਕਬੀਰ ਜੀ ਨੇ ਸਮਝਾਇਆ, ਉੱਥੇ ਇੱਕ ਜ਼ਿਕਰ ਹੋਰ ਕੀਤਾ। ਚੰਦਨ ਦੇ ਦਰਖਤ ਦਾ ਜਿੱਥੇ ਜ਼ਿਕਰ ਕੀਤਾ, ਹੁਣ ਬਾਂਸ ਦੀ ਗੱਲ ਕਰਨ ਲੱਗੇ ਨੇ। ਸਾਹਿਬ ਨੇ ਕਿਹਾ, ਕਬੀਰ ਬਾਂਸ ਵਡਾਈ ਬੂਢਿਆ, ਇਉ ਮਤ ਡੁੱਬੋ ਕੋਏ, ਚੰਦਨ ਕੈ ਨਿਕਟੇ ਵਸੈ ਬਾਂਸ ਸੁਗੰਧ ਨਾ ਹੋਏ। ਬਾਂਸ ਜਿਹੜਾ ਆ ਨਾ, ਬਾਂਸ ਉਹ ਅੱਤ ਦੇ ਲੰਮੇ ਕੱਦ ਦਾ ਹੁੰਦਾ ਆ। ਬਾਂਸ ਦੇ ਨਾ ਵਿੱਚ ਔਗਣ ਨੇ, ਕਿਹੜੇ ਕਿਹੜੇ ਔਗਣ, ਉਹਨਾਂ ਦਾ ਆਪਾਂ ਜ਼ਿਕਰ ਕਰੀਏ ਜੀ। ਬਾਂਸ ਜਿਹੜਾ ਆ ਸਭ ਤੋਂ ਪਹਿਲੇ ਨੰਬਰ 'ਤੇ ਉਹ ਉਤਾਂਹ ਨੂੰ ਲੰਮਾ ਹੁੰਦਾ ਆ, ਉੱਪਰ ਨੂੰ ਉਹ ਲੰਮਾ ਹੁੰਦਾ, ਉਹਦਾ ਕੱਦ ਬੜਾ ਲੰਮਾ ਆ। ਦੂਜੇ ਨੰਬਰ 'ਤੇ ਬਾਂਸ ਜਿਹੜਾ ਆ ਉਹਦੇ ਵਿੱਚ ਗੰਢਾਂ ਨੇ ਛੋਟੀਆਂ ਛੋਟੀਆਂ। ਤੀਜੇ ਨੰਬਰ 'ਤੇ ਉਹ ਕੁੱਲ ਘਾਤੀ ਹੈ। ਚੌਥੇ ਨੰਬਰ 'ਤੇ ਉਹ ਅੰਦਰੋਂ ਖੋਖਲਾ ਹੈ। ਬਾਂਸ ਜਿਹੜਾ ਹੈ ਉਹ ਅੰਦਰੋਂ ਖੋਖਲਾ ਆ।
ਚੰਦਨ ਜਿਹੜਾ ਬਾਂਸ ਹੈ ਉਹ ਕੁੱਲ ਘਾਤੀ ਹੈ, ਕੱਦ ਦਾ ਲੰਮਾ ਹੈ, ਨਿਮਰਤਾ ਉਹਦੇ ਨਿਮਰਤਾ ਦੇ ਵਹਿਣ ਵਿੱਚ ਰਹਿਣ ਵਾਲਾ ਨਹੀਂ, ਅੱਤ ਦਾ ਲੰਮਾ, ਅੰਦਰੋਂ ਖੋਖਲਾ, ਉਹਦੇ ਉੱਤੇ ਗੰਢਾਂ ਨੇ ਤੇ ਉਹ ਕੁੱਲ ਘਾਤੀ ਹੈ। ਹੁਣ ਇਹ ਉਹਦੇ 'ਚ ਔਗਣ ਨੇ। ਤੇ ਸਾਹਿਬ ਨੇ ਕਿਹਾ ਬਾਂਸ ਦਾ ਬੂਟਾ ਅੱਤ ਦਾ ਲੰਮਾ ਆ, ਬਾਂਸ ਵਡਾਈ, ਕਬੀਰ ਬਾਂਸ ਵਡਾਈ ਬੁੱਢਿਆ ਇਉਂ ਮਤ ਡੂਬੋ ਕੋਏ। ਜਿਵੇਂ ਉਹ ਹੰਕਾਰ ਦਾ ਭਰਿਆ ਸਿੱਧਾ ਖਲੋਤਾ ਰਹਿੰਦਾ ਆ, ਕੁੱਲ ਘਾਤੀ ਉਹਨੂੰ ਤਾਂ ਕਿਹਾ ਜਾਂਦਾ, ਉਹਦੇ ਬਰਾਬਰ ਖੜਾ ਹੋਇਆ ਜਿਹੜਾ ਦੂਜਾ ਬਾਂਸ, ਜਦੋਂ ਆਪਸ ਵਿੱਚ ਰਗੜਾ ਰਗੜਦੇ ਹੈ ਤੇ ਅੱਗ ਪੈਦਾ ਹੁੰਦੀ ਹੈ, ਤੇ ਜਿਹੜੀਆਂ ਉਹਦੇ 'ਚ ਗੰਢਾਂ ਨੇ ਉਹ ਵੀ ਕਿਤੇ ਨਾ ਕਿਤੇ ਇੱਕ ਔਗਣ ਹੈ। ਹੁਣ ਉਦਾਹਰਨ ਬਾਂਸ ਦੀ ਦਿੱਤੀ ਹੈ ਤੇ ਸਾਹਿਬ ਨੇ ਫਰਮਾਨ ਸਾਡੇ ਜੀਵਨ ਦੇ ਬਾਰੇ ਕੁਝ ਕੀਤਾ। ਗੁਰਦੇਵ ਨੇ ਕਿਹਾ ਦੇਖ ਬੰਦਿਆ, ਤੇਰੇ ਅੰਦਰ ਜਿਹੜਾ ਹੰਕਾਰ ਹੈ ਉਹ ਬਾਂਸ ਦੇ ਬੂਟੇ ਦੀ ਤਰ੍ਹਾਂ, ਦਰਖਤ ਦੀ ਤਰ੍ਹਾਂ, ਬਾਂਸ ਦੀ ਤਰ੍ਹਾਂ ਉੱਚਾ ਲੰਮਾ ਨਾ ਹੋਵੇ, ਨਿਮਰਤਾ ਦੇ ਵਹਿਣ ਵਿੱਚ ਵਹਿ ਤੂੰ, ਤੇਰੇ ਜੀਵਨ 'ਚ ਨਿਮਰਤਾ ਹੋਵੇ, ਹੰਕਾਰ ਹਉਮੈ ਨਾ ਹੋਵੇ। ਉੱਥੇ ਗੰਢਾਂ ਦੀ ਉਦਾਹਰਨ ਦਿੱਤੀ। ਸਾਹਿਬ ਨੇ ਕਿਹਾ ਤੇਰੇ ਜੀਵਨ 'ਚ ਗੰਢਾਂ ਨਾ ਹੋਣ ਕਪਟ ਦੀਆਂ, ਛਲ ਦੀਆਂ, ਝੂਠ ਦੀਆਂ, ਫਰੇਬ ਦੀਆਂ, ਇਹ ਗੰਢਾਂ ਤੇਰੇ ਜੀਵਨ ਵਿੱਚ ਨਾ ਹੋਣ, ਤੇ ਉਹ ਕੁੱਲ ਘਾਤੀ ਹੈ। ਆਪਣਿਆਂ ਨੂੰ ਹੀ, ਜਿਹੜੇ ਕੋਲ ਖੜੇ ਨੇ ਉਹਨਾਂ ਦੇ ਨਾਲ ਹੀ ਆਪਸ ਵਿੱਚ ਚ ਰਗੜ ਕੇ ਉਹ ਸੜ ਜਾਂਦਾ ਆ। ਸਾਹਿਬ ਨੇ ਕਿਹਾ ਤੂੰ ਕੁੱਲ ਘਾਤੀ ਨਾ ਹੋ, ਜਿਹੜੇ ਤੇਰੇ ਨਜ਼ਦੀਕੀ ਕਰੀਬੀ ਨੇ ਉਹਨਾਂ ਨੂੰ ਦੇਖ ਕੇ ਤੇਰੇ ਅੰਦਰ ਈਰਖਾ ਨਾ ਹੋਵੇ। ਸਾਹਿਬ ਨੇ ਕਿਹਾ ਬਾਂਸ ਅੰਦਰੋਂ ਖੋਖਲਾ ਹੈ, ਉਹ ਬੰਦਿਆ ਤੇਰੇ ਅੰਦਰ ਇੱਕ ਨਹੀਂ ਅਨੇਕਾਂ ਗੁਣ ਹੋਣੇ ਚਾਹੀਦੇ, ਤੂੰ ਅੰਦਰੋਂ ਖੋਖਲਾ ਨਹੀਂ ਹੋਣਾ ਚਾਹੀਦਾ। ਸਾਹਿਬ ਫਰਮਾ ਰਹੇ ਨੇ ਕਬੀਰ ਬਾਂਸ ਵਡਾਈ ਬੁੱਢਿਆ ਇਉਂ ਮਤ ਡੁੱਬੋ ਕੋਏ। ਜਿਵੇਂ ਉਹ ਹੰਕਾਰ ਦਾ ਭਰਿਆ ਸਿੱਧਾ ਖੜਾ ਰਹਿੰਦਾ ਆ, ਇਸੇ ਤਰ੍ਹਾਂ ਸਾਹਿਬ ਨੇ ਕਿਹਾ ਬੰਦਿਆ ਤੂੰ ਹੰਕਾਰ ਵਿੱਚ ਨਾ ਡੁੱਬ। ਫਿਰ ਅਗਲੀ ਗੱਲ ਕੀਤੀ ਸਾਹਿਬ ਨੇ, ਚੰਦਨ ਕੈ ਨਿਕਟੇ ਵਸੈ ਬਾਂਸ ਸੁਗੰਧ ਨਾ ਹੋਏ। ਹੁਣ ਚੰਦਨ ਦੇ ਰੁੱਖ ਦੇ ਨਜ਼ਦੀਕ ਸਾਰੇ ਰੁੱਖਾਂ ਦੇ ਉੱਤੇ ਪ੍ਰਭਾਵ ਪੈਂਦਾ ਆ ਉਹਦੀ ਸੁਗੰਧ ਦਾ, ਪਰ ਜਦੋਂ ਬਾਂਸ ਦਾ ਬੂਟਾ ਉਹਦੇ ਨਾਲ ਖਲੋ ਜਾਂਦਾ, ਉਹਦੇ ਉੱਤੇ ਚੰਦਨ ਦਾ ਕਦੇ ਅਸਰ ਨਹੀਂ ਜੇ ਪੈਂਦਾ, ਉਹ ਹੰਕਾਰ ਦਾ ਭਰਿਆ ਰਹਿੰਦਾ। ਇੱਦਾਂ ਹੀ ਸਾਹਿਬ ਨੇ ਕਿਹਾ ਇੱਥੇ ਬੜੇ ਨੇ ਬਾਂਸ ਦੀ ਤਰ੍ਹਾਂ ਉੱਚੇ ਲੰਮੇ ਕੱਦਾਂ ਵਾਲੇ, ਧਨ ਦਾ ਹੰਕਾਰ ਹੈ, ਗੁਮਾਨ ਹੈ, ਉਹ ਭਾਵਾਂ ਗੁਰੂ ਦੇ ਕੋਲੇ ਆ ਵੀ ਜਾਣ ਪਰ ਉਹਨਾਂ ਦੇ ਉੱਤੇ ਗੁਰੂ ਦਾ ਅਸਰ ਨਹੀਂ ਪੈਂਦਾ, ਉਹ ਗੁਰੂ ਦੀ ਇੱਕ ਨਹੀਂ ਮੰਨਦੇ। ਸਾਹਿਬ ਨੇ ਕਿਹਾ ਤੂੰ ਇੱਦਾਂ ਦੇ ਜੀਵਨ ਵਾਲਾ ਨਾ ਬਣ। ਸਾਹਿਬ ਆਖਿਆ ਚੰਦਨ ਕੈ ਨਿਕਟੇ ਬਸੈ ਬਾਂਸ ਸੁਗੰਧ ਨਾ ਹੋਏ। ਬਾਂਸ ਸੁਗੰਧੀ ਨੂੰ ਮਾਰ ਨਹੀਂ ਸਕਦਾ। ਇਸੇ ਤਰ੍ਹਾਂ ਹੀ ਅਕਿਰਤ ਘਨ ਬੰਦੇ ਹੰਕਾਰ ਦੇ ਭਰੇ ਹੋਏ, ਹਉਮੈ ਦੇ ਵਿੱਚ ਪਏ ਹੋਏ, ਜਦੋਂ ਗੁਰੂ ਦੇ ਕੋਲ ਆਉਂਦੇ ਨੇ ਉਹ ਆਪਣੇ ਹੰਕਾਰ ਦੇ ਵਿੱਚ ਭਰੇ ਹੋਏ ਹਉਮੈ ਦੇ ਅਧੀਨ ਹੋ ਕੇ ਉਹ ਗੁਰੂ ਦੇ ਬਚਨਾਂ ਨੂੰ ਸੁਣਦੇ ਨਹੀਂ ਹੈ, ਕਮਾਉਂਦੇ ਨਹੀਂ ਹੈ। ਇੱਕ ਬਚਨ ਸਾਹਿਬ ਦੇ ਨੇ, ਜਿਹਦੇ ਵਿੱਚ ਸਾਹਿਬ ਨੇ ਕਿਹਾ ਕੂੜਿਆਰ ਕੂੜਿਆਰੀ ਜਾਏ ਰਲੈ, ਝੂਠੇ ਝੂਠਿਆਂ ਦਾ ਜਾ ਕੇ ਸੰਗ ਕਰਦੇ ਨੇ, ਸਚਿਆਰ ਸਿੱਖ ਸਿੱਖ ਬੈਠੇ ਸਤਿਗੁਰ ਪਾਸ। ਹੁਣ ਇੱਥੇ ਸਾਹਿਬ ਨੇ ਕਿਹਾ ਬਾਂਸ ਵਰਗੇ ਬੰਦੇ ਦੇ ਉੱਤੇ ਅਸਰ ਨਹੀਂ ਪੈਂਦਾ, ਪਰ ਸੱਚ ਏ ਜਿਹੜੇ ਗੁਰੂ ਦੀ ਸੰਗਤ ਦੇ ਵਿੱਚ ਆ ਜਾਂਦੇ ਨੇ। ਸਾਹਿਬ ਨੇ ਕਿਹਾ ਮੈਲ ਖੋਈ ਕੋਟ ਅਘ ਹਰੇ ਨਿਰਮਲ ਭਏ ਚੀਤਾ। ਗੁਰੂ ਦੀ ਸੰਗਤ ਵਿੱਚ ਬੈਠ ਕੇ, ਗੁਰੂ ਰੂਪੀ ਚੰਦਨ ਕੋਲ ਬੈਠ ਕੇ ਸਾਹਿਬ ਨੇ ਕਿਹਾ ਜਿਨ੍ਹਾਂ ਨੇ ਗੁਰ ਸ਼ਬਦ ਦੀ, ਗੁਰਬਚਨ ਦੀ ਕਮਾਈ ਕੀਤੀ, ਗੁਰਦੇਵ ਨੇ ਕਿਹਾ ਉਹ ਨਿਰਮਲ ਹੋ ਗਏ। ਚੰਦਨ ਰੂਪੀ ਗੁਰੂ ਕੋਲ ਬੈਠ ਕੇ ਸਾਹਿਬ ਨੇ ਕਿਹਾ ਉਹ ਸਚਿਆਰ ਹੋ ਗਏ, ਉਹ ਗੁਰੂ ਕੋਲ ਬੈਠ ਕੇ ਪਵਿੱਤਰ ਜੀਵਨ ਵਾਲੇ ਬਣ ਗਏ। ਸਚਿਆਰ ਸਿੱਖ ਬੈਠੇ ਸਤਿਗੁਰ ਪਾਸ ਦੀ ਗੱਲ ਹੈ ਇੱਥੇ। ਨਹੀਂ ਤਾਂ ਮਾਲਿਕ ਵੀ ਕਿਹਾ ਕੁੜਿਆਰ ਕੁੜਿਆਰੀ ਜਾਏ ਰਲੈ। ਸਾਹਿਬ ਨੇ ਕਿਹਾ ਮੈਲ ਖੋਈ ਕੋਟ ਅਘ ਹਰੇ, ਗੁਰੂ ਕੋਲ ਬੈਠ ਕੇ ਆਹ ਕੰਮ ਹੁੰਦਾ ਹੈ। ਗੁਰੂ ਜੀਵਨ ਵਿੱਚ ਇੱਕ ਯੂ ਟਰਨ ਲੈ ਕੇ ਆਉਂਦਾ, ਇੱਕ ਬਦਲਾਅ ਲੈ ਕੇ ਆਉਂਦਾ ਆ। ਤੇ ਬੜੇ ਐਸੇ ਨੇ ਜਿਹੜੇ ਮਾਂਸ ਦੀ ਤਰ੍ਹਾਂ ਆਉਂਦੇ ਨੇ, ਉਹਨਾਂ ਵਿੱਚ ਬਦਲਦਾ ਕੁਝ ਨਹੀਂ ਹੈ। ਹਾਂ, ਉਹ ਆਪਣੀ ਚਲਾਉਣ ਦੇ ਲਈ ਕਈ ਵਾਰ ਗੁਰੂ ਦੇ ਦਰ ਤੇ ਖਲੋ ਕੇ, ਗੁਰੂ ਦੇ ਦਰ ਤੇ ਆ ਕੇ ਵੀ ਉਹ ਆਪਣੀ ਚਲਾਉਣੀ ਚਾਹੁੰਦੇ ਨੇ, ਗੁਰੂ ਦੀ ਸੁਣਨੀ ਨਹੀਂ ਚਾਹੁੰਦੇ। ਸਾਹਿਬ ਇਸੇ ਨੂੰ ਇੱਥੇ ਕਹਿ ਰਹੇ ਨੇ। ਸਾਹਿਬ ਆਖਿਆ ਬਾਂਸ ਵਡਾਈ ਬੁੱਢਿਆ ਇਉਂ ਮਤ ਡੁੱਬੋ ਕੋਏ। ਜਿਵੇਂ ਬਾਂਸ ਆਪਣੇ ਹੰਕਾਰ ਦਾ ਭਰਿਆ ਮਾਰਿਆ ਜਾਂਦਾ, ਉਹਦੀਆਂ ਛਿੱਲਤਾਂ ਜਿਹੜੀਆਂ ਨੇ ਉਹ ਕਿਸੇ ਦੂਜੇ ਦੇ ਜੀਵਨ ਨੂੰ ਜ਼ਖਮੀ ਕਰ ਦਿੰਦੀਆਂ ਨੇ। ਇਹ ਪੰਜਵਾਂ ਔਗਣ ਹੈ। ਦੇਖੋ ਬਾਂਸ ਦੇ ਔਗਣਾਂ ਦਾ ਜਿਹੜਾ ਆਪਾਂ ਜ਼ਿਕਰ ਕੀਤਾ, ਬਾਂਸ ਜਿਹੜਾ ਆ ਅੱਤ ਦੇ ਲੰਮੇ ਕੱਦ ਦਾ ਮਾਲਕ ਹੈ, ਭਾਵ ਉਹਦੇ 'ਚ ਹੰਕਾਰ ਹੈ, ਉਹ ਅੰਦਰੋਂ ਖੋਖਲਾ ਹੈ, ਉਹ ਕੁੱਲ ਘਾਤੀ ਹੈ, ਉਹ ਆਪਣਿਆਂ ਨੂੰ ਨਾਲ ਲੈ ਬਹਿੰਦਾ ਆ। ਉਹਦੀਆਂ ਛਿੱਲਤਾਂ ਜਿਹੜੀਆਂ ਨੇ ਨਾ ਉਹ ਕਿਸੇ ਦੂਜੇ ਦੇ ਜੀਵਨ ਨੂੰ ਜ਼ਖਮੀ ਕਰ ਦਿੰਦੀਆਂ ਨੇ। ਉਹਦੇ ਵਿੱਚ ਪਈਆਂ ਹੋਈਆਂ ਗੰਢਾਂ ਉਹ ਬੰਦਿਆ ਤੇਰੇ ਜੀਵਨ 'ਚ ਇੱਦਾਂ ਨੇ ਜਿਵੇਂ ਕਪਟ ਦੀਆਂ ਗੰਢਾਂ ਨੇ, ਛਲ ਦੀਆਂ ਗੰਢਾਂ ਨੇ। ਇਹ ਪੰਜ ਔਗਣ ਨੇ ਬਾਂਸ ਦੇ। ਸਾਹਿਬ ਨੇ ਕਿਹਾ ਤੇਰੇ ਜੀਵਨ ਦੇ ਵਿੱਚ ਅੰਦਰੋਂ ਤੂੰ ਖੋਖਲਾ ਨਾ ਹੋਵੇਂ, ਤੇਰੇ ਵਿੱਚ ਗੁਣ ਹੋਣੇ ਚਾਹੀਦੇ ਨੇ, ਤੇਰੇ ਅੰਦਰ ਨਿਮਰਤਾ ਹੋਵੇ। ਸਾਹਿਬ ਨੇ ਕਿਹਾ ਉਹ ਬੰਦਿਆ ਤੇਰੇ ਜੀਵਨ 'ਚ ਹੰਕਾਰ ਨਾ ਹੋਵੇ, ਉਹ ਬੰਦਿਆ ਤੇਰਾ ਜੀਵਨ ਐਸਾ ਹੋਵੇ ਜਿਹੜਾ ਆਪਣਿਆਂ ਨੂੰ ਨਾਲ ਲੈ ਕੇ ਤੁਰੇ, ਤੇਰਾ ਜੀਵਨ ਐਸਾ ਹੋਵੇ ਜਿਹੜਾ ਕਿਸੇ ਦੂਜੇ ਤੀਜੇ ਨੂੰ ਜ਼ਖਮੀ ਨਾ ਕਰੇ। ਜੇ ਕੋਈ ਜ਼ਖਮੀ ਹੋਇਆ ਤਾਂ ਉਹਦੀ ਸੇਵਾ, ਉਹਦੀ ਸੇਵਾ ਸੰਭਾਲ ਵਿੱਚ ਤੇਰਾ ਜੀਵਨ ਹੋਣਾ ਚਾਹੀਦਾ ਆ। ਬਾਬਾ ਕਬੀਰ ਜੀ ਨੇ ਕਿਹਾ ਵੀ ਚੰਦਨ ਦਾ ਰੁੱਖ ਹੈ ਛੋਟਾ ਪਰ ਬੇਅੰਤ ਗੁਣਾਂ ਦਾ ਮਾਲਕ ਹੈ। ਉਹ ਬੰਦੇ ਤੇਰੇ ਜੀਵਨ ਵਿੱਚ ਚੰਦਨ ਦੇ ਰੁੱਖ ਨੂੰ ਦੇਖ ਕੇ ਗੁਰੂ ਕੋਲੇ ਤੂੰ ਆ ਤੇ ਗੁਰੂ ਨੂੰ ਚੰਦਨ ਦੀ ਤਰ੍ਹਾਂ ਜਾਣ ਲੈ। ਸਾਹਿਬ ਨੇ ਕਿਹਾ ਅਨੇਕਾਂ ਗੁਣਾਂ ਦਾ ਮਾਲਕ ਗੁਰੂ ਹੈ, ਇਹ ਗੁਰੂ ਤੇਰੇ ਜੀਵਨ 'ਚ ਇੱਕ ਨਹੀਂ ਅਨੇਕਾਂ ਗੁਣ ਭਰ ਦੇਵੇਗਾ।
ਅਨੇਕਾਂ ਗੁਣ ਭਰ ਦੇਵੇਗਾ। ਸਾਹਿਬ ਨੇ ਕਿਹਾ, ਪਿੰਗਲ ਪਰਬਤ ਪਾਰ ਪਰੇ ਖਲ ਚਤੁਰਭ ਕੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਜਿੱਥੇ ਹੁਣ ਦੋ ਦਰਖਤਾਂ ਦਾ ਜ਼ਿਕਰ ਕੀਤਾ, ਉੱਥੇ ਆਪਾਂ ਗੱਲ ਕਰੀਏ ਗੁਰੂ ਦੀ। ਸਤਿਗੁਰੂ ਹੋਏ ਦਇਆਲ ਤਾਂ ਸ਼ਰਧਾ ਪੂਰੀ ਹੈ। ਸਾਹਿਬ ਆਖਿਆ ਨਾ, ਜਦੋਂ ਗੁਰੂ ਦਇਆਲ ਹੁੰਦਾ ਹੈ ਨਾ, ਗੁਰੂ ਨਦਰ ਇਹ ਇਨਾਇਤ ਰਹਿਮਤ ਕਰਦਾ ਆ, ਸੱਚ ਇਹ ਵੀ ਇੱਥੇ ਅੱਤ ਦੇ ਭੈੜੇ ਮੈਲੇ ਕੁਚੀਲ ਜੀਵਨ ਵੀ ਪਵਿੱਤਰ ਹੋ ਜਾਂਦੇ ਨੇ। ਪਰ ਜਦੋਂ ਗੁਰੂ ਨਦਰ ਕਰਦਾ ਹੈ, ਸਾਹਿਬ ਆਖਿਆ ਤੂੰ ਸਚਿਆਰ ਸਿੱਖ ਦੇ ਰੂਪ ਵਿੱਚ ਗੁਰੂ ਕੋਲੇ ਆ, ਰੋਜ਼ ਬੈਠ। ਤੇ ਰੋਜ਼ ਬੈਠਣ ਦਾ ਲਾਭ ਕੀ ਹੈ ਜੀ? ਸਾਹਿਬ ਕਹੇ ਏਤ ਦੁਆਰੇ ਧੋਏ ਹੱਛਾ ਹੋਏ ਸੀ, ਤੂੰ ਪਵਿੱਤਰ ਹੋ ਜਾਵੇਂਗਾ। ਗੁਰੂ ਉਹ ਹੈ ਜੋ ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਗੁਰੂ ਉਹ ਰੌਸ਼ਨੀ ਹੈ, ਉਹ ਪ੍ਰਕਾਸ਼ ਹੈ, ਉਹ ਚਾਨਣ ਹੈ ਜੋ ਸਾਨੂੰ ਬੰਧਨਾਂ ਤੋਂ ਮੁਕਤ ਕਰਦਾ। ਤੂੰ ਬੰਦਿਆ ਇੱਕ ਕੰਮ ਕਰ। ਹੁਣ ਦੋ ਗੱਲਾਂ ਜਿਹੜੀਆਂ ਕੀਤੀਆਂ ਨਾ, ਚੰਦਨ ਤੇ ਬਾਂਸ ਦੀ ਗੱਲ ਕੀਤੀ। ਸਾਹਿਬ ਨੇ ਕਿਹਾ ਤੂੰ ਬਾਂਸ ਦੀ ਤਰ੍ਹਾਂ ਹੰਕਾਰ ਦੇ ਵਿੱਚ ਭਰਿਆ ਨਾ ਰਹਿ, ਇੱਕ ਕੰਮ ਕਰ, ਚੰਦਨ ਦੇ ਦਰਖਤ ਦੀ ਤਰ੍ਹਾਂ ਆਪਣੀ ਸੁਗੰਧੀ ਜਿਹੜੀ ਹੈ ਉਹ ਦੂਜਿਆਂ ਵਿੱਚ ਵੰਡ, ਖੁਸ਼ਬੂ ਵੰਡ। ਉਹ ਖੁਸ਼ਬੂ ਤੇਰੇ ਅੰਦਰੋਂ ਨਿਤਨੇਮ ਦੀ ਆਵੇ, ਉਹ ਖੁਸ਼ਬੂ ਤੇਰੇ ਅੰਦਰੋਂ ਸੇਵਾ ਦੀ ਆਵੇ, ਉਹ ਖੁਸ਼ਬੂ ਤੇਰੇ ਅੰਦਰੋਂ ਸਿਮ- ਸਿਮਰਨ ਦੀ ਆਵੇ, ਉਹ ਖੁਸ਼ਬੂ ਤੇਰੇ ਜੀਵਨ ਦੇ ਵਿੱਚ ਦੂਜਿਆਂ ਦੀ ਸੇਵਾ ਸੰਭਾਲ ਦੀ ਆਵੇ। ਉਸ ਖੁਸ਼ਬੂ ਤੇਰੇ ਜੀਵਨ ਵਿੱਚ ਇੱਦਾਂ ਦੀ ਆਵੇ ਵੀ ਸਮਾਜ ਦੇ ਭਲਾਈ ਦੇ ਕਾਰਜਾਂ ਦੇ ਲਈ ਤੇਰਾ ਜੀਵਨ ਸਦੀਵ ਲੱਗਿਆ ਰਹੇ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਨ ਪਾਈਐ। ਸਾਹਿਬ ਨੇ ਕਿਹਾ ਆ, ਰੱਬ ਦੇ ਘਰ ਪ੍ਰਵਾਨਗੀ ਹੈ ਜੇ ਇੱਦਾਂ ਦਾ ਜੀਵਨ ਹੋਵੇਗਾ। ਨਹੀਂ ਤਾਂ ਬਹੁਤ ਤੁਰੇ ਫਿਰਦੇ ਨੇ ਉੱਚੇ ਲੰਮੇ ਕੱਦ ਵਾਲੇ, ਹੰਕਾਰ ਦੇ ਨਾਲ ਭਰੇ ਹੋਏ ਨੇ। ਸਾਹਿਬ ਨੇ ਜਿੱਥੇ ਇੱਥੇ ਬਾਂਸ ਦੀ ਗੱਲ ਕੀਤੀ ਹੈ ਨਾ, ਇੱਕ ਸਿੰਮਲ ਰੁੱਖ ਦੀ ਗੱਲ ਗੁਰਦੇਵ ਐਵੇਂ ਵੀ ਕੀਤੀ ਹੈ। ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੇ ਆਸ ਕਰ ਨਾ ਜਾਏ ਨਿਰਾਸੇ ਚਿੱਤ, ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸਿੰਮਲ ਦਾ ਰੁੱਖ ਅੱਤ ਦਾ ਲੰਮਾ ਉੱਚਾ, ਦੂਰੋਂ ਆ ਪੰਛੀ ਬਹਿੰਦੇ ਨੇ, ਆਸ ਲੈ ਕੇ ਆਏ, ਸੁਗੰਧੀ ਫਲ ਮਿਲੇਗਾ, ਪ੍ਰਾਪਤੀ ਹੋਵੇਗੀ। ਹੁਣ ਸਾਹਿਬ ਨੇ ਕਿਹਾ ਸਿੰਮਲ ਦੇ ਰੁੱਖ ਦੀ ਤਾਂ ਆਪਾਂ ਗੱਲ ਕਰ ਲਈ। ਸਾਹਿਬ ਨੇ ਕਿਹਾ ਤੇਰੇ ਕੋਲੇ ਕੋਈ ਆਵੇ ਆਸ ਲੈ ਕੇ, ਕੋਈ ਆ ਰਿਹਾ ਆ ਸਿੱਖਾ ਤੇਰੇ ਕੋਲੇ ਆਸ ਲੈ ਕੇ, ਤੇ ਉਹ ਨਿਰਾਸ਼ਾ ਨਹੀਂ ਜਾਣਾ ਚਾਹੀਦਾ, ਉਹਦੀ ਆਸ ਤੇਰੇ ਕੋਲੇ ਆ ਕੇ ਪੂਰੀ ਹੋਣੀ ਚਾਹੀਦੀ ਹੈ। ਇੱਕ ਪਾਸੇ ਮਲਕ ਭਾਗੋ ਸੀ ਤੇ ਇੱਕ ਪਾਸੇ ਭਾਈ ਲਾਲੋ ਸੀ, ਤੇ ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਵੀ ਅੱਜ ਭੁੱਖ ਲੱਗੀ ਹੈ, ਭਾਈ ਲਾਲੋ ਜੀ ਦਾ ਘਰ ਚੁਣਿਆ, ਪ੍ਰਸ਼ਾਦਾ ਭਾਵਾਂ ਇੱਕ ਹੈ ਪਰ ਸੱਚ ਹੈ, ਉਹਨੂੰ ਵੀ ਵੰਡ ਕੇ ਛਕਣ ਦੀ ਤਾਕਤ ਭਾਈ ਲਾਲੋ ਕੋਲੇ ਵੀ ਹੈ ਤੇ ਬਾਬੇ ਨਾਨਕ ਕੋਲੇ ਵੀ ਹੈ, ਪਾਤਸ਼ਾਹ ਕੋਲੇ ਵੀ ਹੈ ਨਾ, ਤੇ ਵੰਡ ਕੇ ਛਕਿਆ। ਫਿਰ ਉੱਥੇ ਕਹਿਣ ਤੋਂ ਮੁਰਾਦ ਇਹ ਹੈ ਵੀ ਓਏ ਜੇ ਆਵੇ ਆਸ ਕਰ, ਸਾਹਿਬ ਨੇ ਕਿਉਂਕਿ ਆਵੇ ਸੀ ਆਸ ਲੈ ਕੇ ਤੇ ਤੇਰਾ ਜੀਵਨ ਕੁਝ ਐਦਾਂ ਦਾ ਹੋਵੇ। ਦੋ ਸ਼ਲੋਕ ਜਿਨ੍ਹਾਂ ਵਿੱਚ ਨਿਮਰਤਾ ਤੇ ਹੰਕਾਰ ਦੀ ਗੱਲ ਪਾਤਸ਼ਾਹ ਬਾਬਾ ਕਬੀਰ ਜੀ ਨੇ ਕੀਤੀ ਹੈ। ਤੇਰੇ ਜੀਵਨ 'ਚ ਨਿਮਰਤਾ ਹੋਵੇ ਤਾਂ ਚੰਦਨ ਦੇ ਦਰਖਤ ਵਾਂਗ, ਸਾਹਿਬ ਨੇ ਕਿਹਾ ਸ਼ੀਤਲਤਾ ਤੇਰੇ ਜੀਵਨ 'ਚ, ਸ਼ਾਂਤੀ ਤੇਰੇ ਜੀਵਨ 'ਚ, ਟਿਕਾ ਤੇਰੇ ਜੀਵਨ 'ਚ, ਇਕਾਗਰਤਾ ਤੇਰੇ ਜੀਵਨ 'ਚ ਹੋਵੇ। ਇਹੀ ਇਕਾਗਰਤਾ ਤੈਨੂੰ ਰੱਬੀ ਦਰ ਕਬੂਲ ਕਰਾਏਗੀ। ਇਹ ਮਨ ਦੀ ਇਕਾਗਰਤਾ ਹੀ ਤੈਨੂੰ ਰੱਬੀ ਦਰ ਕਬੂਲ ਕਰਾਏਗੀ। ਜੇ ਇਕਾਗਰਤਾ ਨਹੀਂ ਹੈ, ਸਾਹਿਬ ਨੇ ਕਿਹਾ ਆਏ ਜਾਏ ਦੁੱਖ ਪਾਏਗਾ, ਜਨਮ ਮਰਨ ਦੇ ਚੱਕਰ ਵਿੱਚ ਪਿਆ ਰਹੇਗਾ। ਭਲਾ ਤਾਂ ਹੀ ਹੈ ਜੇ ਗੁਰੂ ਰੂਪੀ ਚੰਦਨ ਕੋਲੇ ਬੈਠ ਕੇ ਗੁਰੂ ਦੇ ਬਚਨਾਂ ਨੂੰ ਸੁਣੇਗਾ, ਕਮਾਏਗਾ, ਲਾਭ ਤਾਂ ਆਇਆ। ਨਹੀਂ ਤਾਂ ਸਾਹਿਬ ਨੇ ਕਿਹਾ ਭਰਮਨ ਵਿੱਚ।